Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਮੈਚਿੰਗ ਸੂਟ ਦਾ ਘੇਰਾ ਸਲਵਾਰ ਨਾਲ ਦਾ ਲਾ ਕੇ, ਪੱਟੀ ਲਾ ਕੇ ਆਪਾਂ ਬਣਾਵਾਂਗੇ। ਤੇ ਆਹ ਪਲੇਨ ਬਲੂ ਸਲਵਾਰ ਹੈ ਇਹਦੇ ਨਾਲ ਤੇ ਪ੍ਰਿੰਟਡ ਕਮੀਜ਼ ਹੈ ਇਹਦਾ। ਤੇ ਆਪਾਂ ਇਹ ਪੱਟੀ ਰੱਖੀ ਆ ਸਵਾ ਤਿੰਨ ਇੰਚ ਤੇ ਆਪਾਂ ਅੱਧਾ ਇੰਚ ਇਹ ਜਾਵੜੂ, ਸਵਾ ਦੋ ਇੰਚ ਇਹ ਪੱਟੀ ਤਿਆਰ ਰਹਿ ਜੂਗੀ। ਇਹਨੂੰ ਆਪਾਂ ਲਾ ਲਈ ਆ ਪੇਸਟਿੰਗ ਪੇਪਰ, ਜੇ ਤੁਹਾਡੇ ਕੋਲੇ ਹੈਗਾ ਤਾਂ ਲਾ ਲਿਓ, ਜੇ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ ਜੀ। ਤੇ ਨਾਲ ਦੀ ਆਪਾਂ ਲੈਸ ਲਾਵਾਂਗੇ ਬਲੂ ਕਲਰ ਦੀ, ਸਿੰਪਲ ਲੈਸ ਹੈ ਜੀ, ਇਹ ਪੰਜ ਰੁਪਈਏ ਮੀਟਰ ਵਾਲੀ ਆ। ਤੇ ਕਾਟਨ ਦਾ ਸੂਟ ਹੈ ਜੀ, ਉਨਾ ਕੁ ਹੰਢਦਾ ਹਨਾ, ਆਮ ਤੌਰ ਤੇ ਆਪਾਂ ਘਰੇ ਪਾਉਣ ਨੂੰ ਬਣਾਉਣੇ ਇਸ ਤਰ੍ਹਾਂ ਦੇ ਸੂਟ। ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਦਾ ਸਿੱਧਾ ਹੀ ਕੱਪੜਾ ਰੱਖ ਲਾਂਗੇ ਤੇ ਉੱਤੇ ਸਿੱਧੀ ਰੱਖ ਕੇ ਹੀ ਪੱਟੀ ਲਾ ਦਾਂਗੇ। ਤੇ ਇਹਨੂੰ ਇਸ ਤਰ੍ਹਾਂ ਆਪਾਂ ਇਹਦੇ ਨਾਲ ਅਟੈਚ ਕਰ ਲੈਨੇ ਆ, ਵਾਧੂ ਘਾਟੂ ਕਾਣ ਇੱਧਰ ਨਿਕਲ ਜੂ ਇੱਕ ਸਾਈਡ ਤੇ। ਤੇ ਬਹੁਤ ਸੌਖਾ ਤਰੀਕਾ ਜੀ ਪੱਟੀ ਲਾਉਣ ਦਾ। ਤੁਸੀਂ ਕੋਈ ਵੀ ਲੈਸ ਲਾ ਸਕਦੇ, ਅੱਜ ਕੱਲ੍ਹ ਜਿਗ ਜੈਗ ਵਾਲੀ ਲੈਸ ਲੱਗ ਚੱਲਦੀ ਉਹ ਵੀ ਲਾ ਸਕਦੇ ਆ। ਤੇ ਤੁਸੀਂ ਇਹਦੇ ਨਾਲ ਲਾਈਟ ਬਲੂ ਕਲਰ ਹੈ ਵਿੱਚ ਉਹ ਵੀ ਜੇ ਜਿਵੇਂ ਤੁਹਾਨੂੰ ਚੰਗਾ ਲੱਗਦਾ, ਤੁਸੀਂ ਮੈਚਿੰਗ ਪੱਟੀ ਦੇ ਨਾਲ ਦੀ ਜ਼ਰੂਰੀ ਨਹੀਂ ਲੈਸ ਲਾਉਣੀ ਆ, ਵੱਖਰੀ ਤਰ੍ਹਾਂ ਦੀ ਵੀ ਲੈਸ ਲਾ ਸਕਦੇ ਆ। ਇਸ ਤਰ੍ਹਾਂ ਹੌਲੀ ਹੌਲੀ ਕਰਕੇ ਆਪਾਂ ਲੈਸ ਅਟੈਚ ਕਰਾਂਗੇ, ਕਿਉਂਕਿ ਨਾ ਤਾਂ ਲੈਸ ਜ਼ਿਆਦਾ ਖਿੱਚਣੀ ਹੈ ਨਾ ਕੱਪੜਾ ਜ਼ਿਆਦਾ ਖਿੱਚਣਾ ਵਾ। ਤੇ ਸੌਖਾ ਤਰੀਕਾ ਜੀ, ਬਿਲਕੁਲ ਆਸਾਨ ਆ। ਜੇ ਤੁਸੀਂ ਇਕੱਠੀ ਵੀ ਮੈਚਿੰਗ ਕਰ ਸਕਦੇ ਆ, ਅਟੈਚ ਕਰ ਸਕਦੇ ਆ ਤਾਂ ਇਕੱਠਾ ਕਰ ਲਿਓ। ਜੇਕਰ ਤੁਹਾਨੂੰ ਪਹਿਲਾਂ ਕੱਚਾ ਕਰਕੇ ਲਾਉਣਾ ਇਸ ਤਰ੍ਹਾਂ, ਤੁਸੀਂ ਇਸ ਤਰ੍ਹਾਂ ਵੀ ਲਾ ਸਕਦੇ ਆ। ਤੇ ਹੁਣ ਆਪਾਂ ਇਸੇ ਇੱਧਰ ਨੂੰ ਹੀ ਮੂੰਹ ਕਰਕੇ, ਲੈਸ ਵੱਲ ਨੂੰ ਹੀ ਲੈਸ ਦਾ ਮੂੰਹ ਕਰਕੇ ਦੂਜੇ ਪਾਸੇ ਲਾ ਦਾਂਗੇ ਜੀ। ਤੇ ਤੁਸੀਂ ਬਣੇ ਰਹੋ ਵੀਡੀਓ ਤੇ। ਤੇ ਇਹਨੂੰ ਆਪਾਂ ਕਿਸ ਤਰ੍ਹਾਂ ਸਿੱਧੀ ਕਰਦੇ ਹਾਂ, ਬਹੁਤ ਸੌਖਾ ਤਰੀਕਾ ਜੀ। ਹੁਣ ਤਾਂ ਕੇਰਾਂ ਇਹ ਐਂ ਲੱਗਦੀ ਹੈ ਵੀ ਇਹ 'ਚ ਖਿੱਚ ਪੈਂਦੀ ਆ ਜਾਂ ਇਹ ਸਹੀ ਨਹੀਂ ਲੱਗੀ, ਜਦੋਂ ਘੇਰੇ ਤੇ ਲੱਗ ਗਈ ਨਾ ਇਹ ਬਹੁਤ ਵਧੀਆ ਸੋਹਣੀ ਲੱਗੂਗੀ। ਸੌਖਾ ਤਰੀਕਾ ਜੀ, ਬਿਲਕੁਲ ਆਸਾਨ ਤਰੀਕਾ ਹੈ ਮੈਚਿੰਗ ਸੂਟ ਨਾਲ ਦੀ ਘੇਰੇ ਤੇ ਪੱਟੀ ਲਾਉਣ ਦਾ। ਬਿਲਕੁਲ ਨਿਊ ਜਿਹੜੇ ਸਿੱਖਦੀਆਂ ਹਨਾ ਮੇਰੀਆਂ ਭੈਣਾਂ ਜਾਂ ਬੇਟੀਆਂ, ਉਹ ਵੀ ਇਸ ਨੂੰ ਲਾ ਸਕਦੀਆਂ ਵਾ। ਤੁਸੀਂ ਪਹਿਲਾਂ ਕੱਚਾ ਵੀ ਕਰ ਸਕਦੇ ਆ ਤੇ ਤੇ ਇਹ ਆਪਾਂ ਵਿਚਾਲੇ ਇੱਕ ਰੱਖ ਕੇ ਜਾਂ ਸੈਂਟਰ ਇੱਧਰ ਉੱਧਰ ਸਪੇਸ ਰੱਖ ਕੇ ਨਹੀਂ ਲਾਉਂਦੇ। ਤੇ ਹੁਣ ਆਪਾਂ ਲਾਵਾਂਗੇ ਸਿਉਣ, ਪਹਿਲਾਂ ਕੱਚੀ ਸਿਉਣ ਲਾਵਾਂਗੇ ਤਰਪਾਈ ਕਰਨ ਵਾਸਤੇ ਘੇਰੇ ਤੇ। ਆਪਾਂ ਕੱਟ ਦੇ ਨਿਸ਼ਾਨ ਪਹਿਲਾਂ ਲਾ ਲਏ ਸੀਗੇ ਇੱਥੇ। ਤੇ ਇਸ ਤਰ੍ਹਾਂ ਲਾਉਣ ਨਾਲ ਬਿਲਕੁਲ ਸਿੰਪਲ ਸੋਬਰ ਤੇ ਸਰਦਾਰੀ ਲੁੱਕ ਦਾ ਕਮੀਜ਼ ਬਣ ਜਾਂਦਾ ਆਪਣਾ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਇਹਦੇ ਗਲੇ ਤੇ ਬਾਹਾਂ ਤੇ ਮੈਚਿੰਗ ਨਾਲ ਦੀ ਅਟੈਚ ਕਰਕੇ ਸਲਵਾਰ ਨਾਲ ਦੀ ਟਾਕੀ ਦੇ ਨਾਲ ਲੈਸ ਲਾ ਕੇ ਤੇ ਰੈਡੀ ਕਰਾਂਗੇ ਜੀ ਇਹਨੂੰ। ਤੇ ਹੁਣ ਆਪਾਂ ਘੇਰਾ ਕੱਚਾ ਕਰ ਲਿਆ ਤੇ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਰੱਖਦੇ ਹਾਂ ਪੱਟੀ, ਇਹ ਜਮਾਂ ਘੇਰੇ ਦੇ ਉੱਪਰ ਹੀ। ਦੇਖੋ ਜੀ, ਹੁਣ ਇਹ ਐਟੋਮੈਟਿਕ ਹੀ ਇਹ ਇਸ ਤਰ੍ਹਾਂ ਐਂ ਕੀਤਿਆਂ ਸਿੱਧੀ ਹੋ ਗਈ ਜੀ। ਸਿੱਧਾ ਕੱਪੜਾ ਤੇ ਆਪਾਂ ਸਿੱਧਾ ਪਾਸਾ ਹੀ ਕੱਪੜੇ ਵਾਲਾ ਰੱਖ ਕੇ ਲੈਸ ਦਾ ਲੈਸ ਨੂੰ ਦੀ ਪੱਟੀ ਨੂੰ ਪੇਸਟਿੰਗ ਪੇਪਰ ਲਾ ਕੇ ਰੈਡੀ ਕੀਤਾ ਸੀ। ਜੇਕਰ ਤੁਹਾਡਾ ਕੱਪੜਾ ਥੋੜ੍ਹਾ ਜਿਹਾ ਸਖਤ ਹੈ ਫਿਰ ਤੁਹਾਨੂੰ ਲੋੜ ਨਹੀਂ ਪੇਸਟਿੰਗ ਪੇਪਰ ਲਾਉਣ ਦੀ, ਤੇ ਤੁਸੀਂ ਇਸ ਤਰ੍ਹਾਂ ਵੀ ਲਾ ਸਕਦੇ ਆ। ਤੇ ਪਰ ਆਪਾਂ ਥੋੜ੍ਹਾ ਜਿਹਾ ਪੇਸਟਿੰਗ ਪੇਪਰ ਲਾਤਾ ਸੀਗਾ। ਤੇ ਹੁਣ ਇਸੇ ਤਰ੍ਹਾਂ ਇਹਦੇ ਤੇ ਅਟੈਚ ਕਰ ਦਾਂਗੇ ਆਪਾਂ ਸਿਲਾਈ ਲਾ ਕੇ ਥੋੜ੍ਹਾ ਜਿਹਾ ਸਿਲਾਈ ਦਾ ਬਖਾ ਵੱਡਾ ਕਰ ਲਿਓ। ਜਦੋਂ ਤੁਸੀਂ ਲੈਸ ਲਾਉਣ ਲੱਗੇ ਉਦੋਂ ਬਾਅਦ ਚ ਭਾਵੇਂ ਥੋੜ੍ਹਾ ਜਿਹਾ ਬਰੀਕ ਕਰ ਲਿਓ, ਕਿਉਂਕਿ ਉੱਪਰ ਫਿਰ ਬਾਹਲੀ ਮੋਟੀ ਸਿਲਾਈ, ਬਖੇ ਦੀ ਸਿਲਾਈ ਸੋਹਣੀ ਨਹੀਂ ਲੱਗਦੀ ਜੀ। ਅਤੇ ਸਾਰੇ ਆਪਾਂ ਨਾਲ ਦੀ ਨਾਲ ਸਫਾਈ ਕਰਦੇ, ਤਾਗੇ ਤੰਗ ਤੰਦ ਕੱਟਦੇ ਲਾਵਾਂਗੇ ਤਾਂ ਕਿ ਸਫਾਈ ਆਵੇ। ਜਿੰਨੀ ਸਫਾਈ ਨਾਲ ਚੀਜ਼ ਲੱਗੂਗੀ ਜੀ, ਉਨੀ ਜ਼ਿਆਦਾ ਸੋਹਣੀ ਲੱਗੂਗੀ। ਅਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਇੱਥੋਂ ਤੀਕ ਲੈ ਆਂਦਾ ਇਹਨੂੰ, ਅਤੇ ਇੱਧਰੋਂ ਫੇਰ ਉੱਧਰ ਨੂੰ ਸਟਾਰਟ ਕਰ ਦਾਂਗੇ ਜੀ। ਜਿਹੜੇ ਵਾਲ ਵਿੱਕਰ ਹੋਣਗੇ ਨਿਕਲ ਜਾਣਗੇ, ਹੱਥ ਨਾਲ ਆਪਾਂ ਸਾਫ਼ ਕਰਕੇ ਥੱਲਿਓ ਘੇਰਾ ਸਾਫ਼ ਕਰ ਦਾਂਗੇ। ਅਤੇ ਜਿੱਥੇ ਤੁਹਾਨੂੰ ਲੱਗੇ ਥੋੜ੍ਹਾ ਘਣਾ ਵਲ ਪੈਂਦਾ, ਥੋੜ੍ਹਾ ਜਿਹਾ ਕੱਟ ਲਾ ਲੱਗੇ ਲੈਸ ਨੂੰ ਜਾਂ ਪੱਟੀ ਨੂੰ ਜੀ, ਫਿਰ ਥੋੜ੍ਹੀ ਜਿਹੀ ਸਫਾਈ ਜ਼ਿਆਦਾ ਆ ਜਾਂਦੀ ਆ। ਅਤੇ ਇਸੇ ਤਰ੍ਹਾਂ ਹੀ ਆਪਾਂ ਸਿਲਾਈ ਉੱਧਰੋਂ ਸਟਾਰਟ ਕਰਕੇ ਇੱਧਰ ਨੂੰ ਲੈ ਕੇ ਇਹਨੂੰ ਕੰਪਲੀਟ ਕਰ ਦਾਂਗੇ। ਅਤੇ ਬਹੁਤ ਸੌਖਾ ਅਤੇ ਆਸਾਨ ਤਰੀਕਾ ਜੀ ਘੇਰੇ 'ਤੇ ਪੱਟੀ ਲਾਉਣ ਦਾ, ਸਰਦਾਰੀ ਲੁੱਕ ਦਾ ਕਮੀਜ਼ ਬਣ ਜਾਂਦਾ ਜੀ ਇਸ ਤਰ੍ਹਾਂ। ਜੇ ਆਪਾਂ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰ ਲਾਂਗੇ ਤਾਂ ਬਹੁਤ ਵਧੀਆ ਸੂਟ ਬਣ ਜਾਂਦਾ। ਅੱਜ ਕੱਲ੍ਹ ਲੈਸ ਦਾ ਹੀ ਰਿਵਾਜ ਰਹਿ ਗਿਆ ਜੀ, ਪਹਿਲਾਂ ਸਿੰਪਲ ਸੂਟ ਹੀ ਬਣ ਜਾਂਦੇ ਹੁੰਦੇ ਸੀ। ਅਤੇ ਲਓ ਜੀ, ਆਪਾਂ ਇਸ ਤਰ੍ਹਾਂ ਸਿਲਾਈ ਕਰਦੇ ਕਰਦੇ ਅਤੇ ਆ ਇਹਦਾ ਐਂਡ ਕਰ ਦਾਂਗੇ ਲੈਸ ਦਾ, ਪੱਟੀ ਦਾ ਲੈਸ ਲਾ ਕੇ। ਅਤੇ ਤੁਸੀਂ ਵੀ ਇਸ ਤਰ੍ਹਾਂ ਦਾ ਘੇਰਾ ਬਣਾ ਸਕਦੇ ਇਸ 'ਤੇ। ਜੇ ਤੁਸੀਂ ਹੋਰ ਪੱਟੀ ਲਾਉਣੀ ਆ ਤਾਂ ਘੇਰੇ 'ਤੇ ਇੱਕ ਹੋਰ ਬਣਾ ਕੇ ਜੀ ਲਾ ਸਕਦੇ ਆ, ਚਾਕਾਂ ਦਾ ਅਤੇ ਘੇਰੇ ਤੋਂ ਲੈ ਕੇ ਸੈਂਟਰ ਕਰਕੇ। ਅਤੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕਮੀਜ਼ ਨਿਊ ਲੁੱਕ ਦਾ ਘੇਰਾ ਬਣਿਆ ਕਮੀਜ਼ ਦਾ ਕਿਸ ਤਰ੍ਹਾਂ ਦਾ ਲੱਗਾ। ਜੇ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। Thank you ਜੀ ਸਾਰਿਆਂ ਦਾ, ਧੰਨਵਾਦ ਹੈ ਜੀ ਮੇਰੀ ਵੀਡੀਓ ਦੇਖਣ ਲਈ। ਅਤੇ ਬਹੁਤ ਫਿਨਿਸ਼ਿੰਗ ਨਾਲ ਪੱਟੀ ਲੱਗੀ ਹੈ। ਤੁਸੀਂ ਇਸ ਤਰ੍ਹਾਂ ਲਾ ਕੇ ਘੇਰੇ ਦੀ ਪੱਟੀ ਨੂੰ ਪੱਟੀ ਲਾ ਕੇ ਘੇਰੇ ਤੇ ਘੇਰਾ ਤਿਆਰ ਕਰ ਸਕਦੇ ਆ। ਮੇਰੀ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ। ਓਕੇ ਬਾਏ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।